ਹਾਂਜੀ ਭਾਈ ਜੀ ਕਿਸ ਤਰ੍ਹਾਂ ਵਾਪਰੀ ਇਹ ਘਟਨਾ? ਭਾਈ ਮੈਂ ਗੰਗਾ ਨਗਰ ਤੋਂ ਮੋਗੇ ਨੂੰ ਜਾ ਰਿਹਾ ਸੀ। ਜੀ। ਪੰਜ ਗਰਾਂਹ ਹੱਦ ਤੇ ਆ ਕੇ ਉਹ ਕਾਰ ਵਾਲਾ ਕਾਰ ਨੂੰ ਓਵਰਟੇਕ ਕਰਦਾ ਸੀਗਾ। ਅੱਛਾ ਕਾਰ ਨੂੰ ਓਵਰਟੇਕ? ਹਾਂਜੀ ਕਾਰ ਆ ਓਵਰਟੇਕ ਕਾਰ ਨੂੰ ਕਰ ਰਿਹਾ ਸੀਗਾ। ਇਹਨੇ ਲਿਆ ਕੇ ਗੱਡੀ ਸਿੱਧੀ ਵਿੱਚ ਮਾਰੀ ਮੈਂ ਬਹੁਤ ਥੱਲੇ ਸਿੱਟੀ ਕੋਸ਼ਿਸ਼ ਕੀਤੀ ਤੇ ਮੇਰੀ ਗੱਡੀ 'ਤੇ ਜ਼ਿਆਦਾ ਨੁਕਸਾਨ ਹੋਇਆ। ਇਹ ਤੁਹਾਡੇ ਅੱਗੇ ਪਿੱਛੇ ਆ ਰਿਹਾ ਸੀਗਾ? ਨਹੀਂ ਜੀ ਅੱਗੋਂ ਆ ਰਿਹਾ ਸੀ। ਅੱਛਾ ਇਹ ਮੋਗੇ ਵਾਲੀ ਸਾਈਡ ਤੋਂ ਆ ਰਿਹਾ ਸੀ। ਉੱਥੋਂ ਆ ਰਿਹਾ ਸੀ ਮੈਂ ਇਧਰ ਕੋਰਤਪੁਰਾ ਜਾ ਰਿਹਾ ਸੀ। ਠੀਕ ਹੈ ਜੀ। ਇਹਨੇ ਓ ਜੇ ਕਿਹੜੀ ਡੀਪੋ ਦੀ ਬੱਸ ਹੈ ਇਹ ਮੋਗਾ ਡੀਪੋ ਦੀ ਪੰਜਾਬ ਰੋਡ ਹੋਈ ਮੋਗਾ ਜੀ ਤੇ ਤੁਹਾਡੀਆਂ ਜਿਹੜੀਆਂ ਬੱਸ ਸਵਾਰੀਆਂ ਸੀ ਕਿ ਕਿੰਨਾ ਕ ਨੁਕਸਾਨ ਹੋਇਆ ਉਹਨਾਂ ਦਾ ਸਵਾਰੀਆਂ ਦੇ ਵਿੱਚੋਂ ਜੀ 20 ਜਰਾਂ ਵੱਜੀਆਂ ਉਹ ਡਰਾਈਵਰ ਕਰਤੀਆਂ ਭੇਜਿਆ ਹਸਪਤਾਲ ਠੀਕ ਹੈ ਜੀ ਹਾਂ ਬਾਹਲੀ ਸੱਟ ਹੈ ਜਣੀਗੀ ਸਾਰੇ ਨੋਰਮਲ ਆ ਅੱਛਾ ਅੱਛਾ ਕਾਰ ਵਾਲੇ ਦੇ ਕਿੰਨੇ ਕ ਸੱਟ ਆ ਕਾਰ ਵਾਲੇ ਦੇ ਇੱਕ ਦੇ ਠੀਕ ਹੈ ਜੀ ਹੂੰ ਤੇ ਇੱਕ ਥੋੜੇ ਹੈਗੇ ਜਾਰੇ ਉਹ ਵੀ ਠੀਕ ਹੈ ਜੀ ਠੀਕ ਠੀਕ ਹੈ ਬਾਈ ਮਿਹਰਬਾਨੀ ਓਹੜੀ ਘਟਨਾ ਮੁੱਫਤ ਦੱਸਣ ਵਾਲੇ ਡਰਾਈਵਰ ਦੇ ਮੁਤਾਬਕ ਕਿ ਜਿਹੜੀ ਮੋਗਾ ਰੋਡ ਵੀ ਦਿੱਪੂ ਦੀ ਵਾਸੀ ਇਹ ਉੱਥੇ ਰੁ ਕਿਪਰੋ ਸਮਾਰਥ ਨਾਲੇ ਤੋਂ 4200 ਐਮਐਸਮ ਨੇ ਹੂੰ ਤੇ ਇੱਕਦਮ ਜਿਹੜਾ ਹੈ ਮੁੱਤਰੀ ਜਾਣਕਾਰੀ ਦਵਾਗੇ ਲੋਕਾਂ ਤੋਂ ਜੀ ਤੁਸੀਂ ਦੱਸਾਂਗੇ ਕਿ ਕਤਨਾ ਹੋਈ ਆ ਡਰਾਈਵਰ ਕਾਫੀ ਰਿਪੋਰਟ ਕਾਰ ਦਾ ਡਰਾਈਵਰੋਂ ਕਾਫੀ ਚੱਕੀ ਆ ਅੱਛਾ ਇੱਕ ਵਾਰੀ ਤਾਂ ਕੋਈ ਅਸੀ ਕਿ ਕਿਨੇ ਕਾਨੂੰਨ ਅਨੁਸਾਰ ਇਹ ਹਸਤਾਖਤ ਕੀਤੇ ਗਏ ਠੀਕ ਹੈ ਤੇ ਅਗਲੀ ਮੁਫਤ ਦੇ ਲੋਕਾਂ ਤੋਂ ਖਾਸ ਕਰਕੇ ਜਾਣਕਾਰੀ ਜੋ ਵੀ ਹੋਵੇ ਤਾਂ ਸਾਡੇ ਨਾਲ ਲਿਆਗੇ ਪਰ ਇੱਕ ਵਾਰੀ ਜਖਮਾਂ ਦਾ ਸਾਹਮਣੇ ਵਿੱਚ ਲੱਗੇ ਜੀ ਜਿਆਦਾ ਗੰਭੀਰ ਜ਼ਖਮੀ ਕਿੰਨੇ ਜਾਣੇ ਆ ਜੀ ਤੇ ਜਿਆਦਾ ਗੰਭੀਰ ਇੱਕ ਡਰਾਈਵਰ ਦਾ ਕਾਰ ਦਾ ਠੀਕ ਹੈ ਜੀ ਉਹ ਜਿਆਦਾ ਜ਼ਖਮੀ ਬਾਕੀਆਂ ਤੇ ਹੈਲਥ ਨੇ ਸੱਪਾਂ ਬਾਕੀ ਹਸਪਤਾਲ ਜਾ ਕੇ ਪਤਾ ਲੱਗੇਗਾ ਕਿੰਨਾ ਕੁ ਸੱਤਾ ਦੋ ਕੋਟਾਂ ਦੀ ਉਸ ਦੀ ਸੱਤਾ ਜਿਹੜੇ ਜ਼ਖਮੀ ਬੰਦੇ ਉਹ ਕਿੱਥੋਂ ਦੇ ਆ ਜੀ ਤੇ ਜ਼ਖਮੀ ਡਰਾਈਵਰ ਦਸਨ ਮੁਤਾਬਕ ਇੱਕ ਵਾਰੀ ਸਮਾਲ ਸਰ ਦੀ ਹੈ ਠੀਕ ਹੈ ਜੀ ਡਰਾਈਵਿੰਗ ਹੈ ਠੀਕ ਹੈ ਜੀ ਦੋ ਸਵਾਰ ਸੀ ਜਿਹੜਾ ਡਰਾਈਵਰ ਉਹ ਨੂੰ ਇੱਧਰ ਲੈਣੀ ਹੈ ਕਿਉਂਕਿ ਤੇ ਕਲਕਨਾ ਸੱਟਾਂ ਪਾ ਲਿਆ ਜਿੰਨੇ ਬਾਕੀ ਹਸਪਤਾਲ ਚ ਪਤਾ ਲੱਗਿਆ ਸੀ ਇਹਨੂੰ ਕਿੱਥੇ ਰੈਫਰ ਕੀਤਾ ਗਿਆ ਤੁਸੀਂ ਕਿਹੜਾ ਇੱਕ ਵਾਰੀ ਕੋਟ ਪੂਰੇ ਤੇ ਜੇ ਗਿਆ ਜਿੱਥੋਂ ਵੇਖੋ ਡਾਕਟਰ ਜੀ ਕੋਟ ਤੇ ਇਧਰ ਜਿੱਥੇ ਪਹੁੰਚਾ ਦੇ ਠੀਕ ਠੀਕ ਹੈ ਜੀ ਸਰ 85 ਸਾਡੇ ਪਹੁੰਚਾ ਦੇ ਠੀਕ ਠੀਕ ਹੈ ਜੀ ਸਰ ਮੌਕਾ ਤੇ ਪਹੁੰਚ ਰਹੇ ਹਾਂ ਬਸ ਓਕੇ ਹਾਂ ਜੀ ਇਹਨੇ ਸਰਦਾਰ ਜਸਵੰਤ ਸਿਕੰਦਰ ਸਿੰਘ ਜੀ दिल्ली क्राइम नेशनल न्यूज़ नजर सफर